ਲਓ ਜੀ, ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਜਿਹਦਾ ਦਿਵਾਲਾ ਨਿਕਲ ਗਿਆ, ਅੱਗੇ ਤੁਸੀਂ ਉਹਦੀ ਵੀਡੀਓ ਦੇਖੋ। ਮੇਰੀ ਵੀਡੀਓ ਦੇਖ ਕੇ ਮੇਰੇ ਛੋਟੇ ਭਰਾ ਮਯੰਕ ਨੇ ਮੈਨੂੰ ਫੋਨ ਕੀਤਾ ਆ। ਸਵੇਰੇ ਹੀ ਦੇਖ ਲਓ, ਮੈਂ ਨਾਲ ਤੁਹਾਨੂੰ ਵੀਡੀਓ ਅਟੈਚ ਕਰ ਦੂੰਗਾ। ਆਹ ਦੇਖ ਲਓ, ਸਵੇਰੇ ਸਵੇਰੇ ਇਹਨਾਂ ਦੀ ਤਾਂ ਦੀਵਾਲੀ ਮਨਾ ਗਏ ਆ ਝੋਟੇ। ਲਓ, ਆ ਸਵੇਰੇ ਸਵੇਰੇ ਲੜਦੇ ਵਿੱਚ ਵੱਜੇ ਆ, ਅਗਲੇ ਦਾ ਨੁਕਸਾਨ ਕਰ ਗਏ।
ਕਰ ਗਏ ਸ਼ੀਸ਼ਾ।
ਚਲੋ ਇਹ ਵੀ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ। ਮੈਂ ਇਹਨੇ ਵੀ ਸਵੇਰੇ ਵੀਡੀਓ ਬਣਾਈ ਆ, ਮੈਂ ਉਹ ਨਾਲ ਅਟੈਚ ਕਰ ਦੂੰਗਾ। ਆਹ ਤਾਂ ਹਾਲ ਆ ਜੀ, ਅਗਲੇ ਦੀ ਦੀਵਾਲੀ ਤਾਂ ਮਨਾਤੀ ਨਾ।
ਚੱਡਾ ਜੀ ਕਹਿੰਦੇ ਸੀਗੇ ਕਿ ਸਾਂਢ ਗਾਈਆਂ ਜਿਹੜੇ ਵੀ ਅਵਾਰਾ ਪਸ਼ੂ ਘੁੰਮਦੇ ਨੇ, ਇਹ ਚੱਕੇ ਜਾਣਗੇ। ਆਹ ਦੇਖ ਲਓ ਜੀ, ਉਰੇ ਘੁੰਮ ਰਹੇ ਨੇ ਨਿਊ ਹਰਗੋਬਿੰਦ ਨਗਰ ਰੋਪੜ ਦੇ ਵਿੱਚ, ਤੇ ਗੱਡੀ ਦਾ ਕੀਤਾ ਜੀ ਨੁਕਸਾਨ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਸਾਈਡ ਤੇ ਪਾ ਕੇ ਚਲ ਗਈ ਡੈਂਟ ਲੜ ਲੜ ਕੇ। ਤੇ ਪਹਿਲਾਂ ਇੱਕ ਹੋਰ ਗੱਡੀ ਸੀਗੀ, ਉੱਥੇ ਵੀ ਖੜੀ ਸੀਗੀ ਭਾਜੀ ਉਹਨਾਂ ਦੀ, ਤੇ ਉਹ ਵੀ ਤੋੜੇ ਗਏ ਸੀ ਪੂਰੇ। ਇਹ ਦੇਖੋ ਜੀ, ਘੁੰਮ ਰਹੇ ਨੇ ਉਰੇ, ਹੁਣ ਮੌਜ ਲੈ ਰਹੇ ਆਰਾਮ ਨਾਲ। ਚੱਡਾ ਜੀ ਕਰੋ ਕੁਛ, ਬੋਲਣ ਨਾਲ ਨਹੀਂ ਚੱਲਣਾ ਕੁਛ।